Shromani Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਕੋਲੇ ਟੋਟਲ ਕਿੰਨੀ ਜਾਇਦਾਦ ਆ, ਤੁਸੀਂ ਵੀ ਹੈਰਾਨ ਹੋ ਜਾਵੋਗੇ। ਬਹੁਤ ਕਮੈਂਟ ਆ ਰਹੇ ਸੀ, ਸੁਖਬੀਰ ਸਿੰਘ ਬਾਦਲ ਦੀ ਜ਼ਮ- ਅਹ ਜ਼ਮੀਨ ਜਾਇਦਾਦ ਦਾ ਵੇਰਵਾ ਵੀ ਦੱਸਿਆ ਜਾਵੇ। ਲੋ ਜੀ, ਤੁਹਾਡੇ ਸਾਹਮਣੇ ਪੇਸ਼ ਹੈ। ਜਿਹੜੇ ਅਪਰਾਧਿਕ ਮਾਮਲੇ ਨੇ ਸੁਖਬੀਰ ਸਿੰਘ ਬਾਦਲ ਦੇ, ਉਹ ਹੈਗੇ ਨੇ ਸੱਤ। ਜਿਹੜੀ ਕੁੱਲ ਜਾਇਦਾਦ ਹੈ ਦੋ ਹਜ਼ਾਰ ਉੱਨੀ ਦੇ ਵਿੱਚ ਉਹਨਾਂ ਨੇ ਦੱਸੀ ਸੀ, ਉਹ ਸੀਗੀ ਦੋ ਸੌ ਸਤਾਰਾਂ ਕਰੋੜ। ਉਸ ਤੋਂ ਬਾਅਦ ਜਿਹੜੀ ਦੋ ਹਜ਼ਾਰ ਬਾਈ ਦੇ ਵਿੱਚ ਦਿਖਾਈ ਗਈ ਸੀ, ਉਹ ਸੀਗੀ ਦੋ ਸੌ ਦੋ ਕਰੋੜ ਚੌਂਹਠ ਲੱਖ ਰੁਪਏ। ਜਿਹੜੀ ਚੱਲ ਜਾਇਦਾਦ ਹੈ, ਉਹ ਹੈਗੀ ਆ ਚੁਰੰਜਾ ਕਰੋੜ ਤਿਹੱਤਰ ਲੱਖ ਰੁਪਏ। ਜਿਹੜੀ ਅਚੱਲ ਜਾਇਦਾਦ ਲਿਖਾਈ ਗਈ ਹੈ, ਉਹ ਹੈਗੀ ਹੈ ਇੱਕ ਸੌ ਤਿੰਨ ਕਰੋੜ ਸਤਾਈ ਲੱਖ ਰੁਪਏ। ਜਿਹੜੀ ਨਕਦੀ ਦੱਸੀ ਗਈ ਹੈ, ਉਹ ਹੈਗੀ ਹੈ ਦੋ ਲੱਖ ਪੈਂਹਠ ਹਜ਼ਾਰ ਰੁਪਏ। ਗਹਿਣੇ ਦੱਸੇ ਗਏ ਨੇ, ਉਹ ਹੈਗੇ ਨੇ ਨੌਂ ਲੱਖ ਰੁਪਏ ਦੇ। ਵਾਹਨ ਦੱਸੇ ਗਏ ਨੇ ਜਿਨ੍ਹਾਂ ਦੀ ਕੀਮਤ ਦੋ ਲੱਖ ਅਠੱਤੀ ਹਜ਼ਾਰ ਰੁਪਏ ਹੈ। ਟਰੈਕਟਰ ਨੇ, ਇੱਕ ਟੈਫ ਆ, ਇੱਕ ਟਰੈਕਟਰ ਹੋਲਾਂਡ ਆ ਹੋਲੈਂਡ। ਦੇਣਦਾਰੀਆਂ ਨੇ ਚੌਂਹਠ ਕਰੋੜ ਬਿਆਸੀ ਲੱਖ ਰੁਪਏ। ਜਿਹੜੀ ਬੈਂਕ ਦੇ ਵਿੱਚ ਜਮ੍ਹਾਂ ਰਾਸ਼ੀ ਵਿਖਾਈ ਗਈ ਹੈ, ਉਹ ਹੈਗੀ ਹੈ ਬਾਰਾਂ ਲੱਖ ਅਠਾਨਵੇਂ ਹਜ਼ਾਰ ਰੁਪਏ। ਜਿਹੜੇ ਨਿਵੇਸ਼ ਕੀਤੇ ਗਏ ਨੇ ਪੈਸੇ, ਉਹ ਨੇ ਸੈਂਤੀ ਕਰੋੜ ਸੈਂਤੀ ਲੱਖ ਰੁਪਏ। ਸਿੱਖਿਆ ਇਹਨਾਂ ਦੀ ਹੈਗੀ ਆ ਐਮ ਬੀ ਏ। ਔਰ ਜੋ ਪਤਨੀ ਦੀ ਜਾਇਦਾਦ ਲਿਖਾਈ ਗਈ ਹੈ, ਉਹ ਹੈਗੀ ਆ ਚੁਤਾਲੀ ਕਰੋੜ ਤਰੇਹਠ ਲੱਖ ਰੁਪਏ।